ਟ੍ਰੈਫਿਕ ਪੁਲਿਸ ਵੱਲੋਂ ਦਿਨ ਚੜ੍ਹਦੇ ਦੇ ਨਾਲ ਆਟੋ ਰਿਕਸ਼ਾ ਵਾਲਿਆਂ ਤੇ ਫਿਰ ਕੀਤੀ ਕਾਰਵਾਈ, ਨਾਕਾ ਲਗਾ ਕੇ ਕੱਟੇ ਗਏ ਚਲਾਨ। ਟ੍ਰੈਫਿਕ ਇੰਚਾਰਜ ਨੇ ਕਿਹਾ, ਹੁਣ ਤੱਕ ਉਹਨਾਂ ਵੱਲੋਂ ਪੰਜਾਹ ਤੋਂ ਪਚੱਤਰ ਦੇ ਲਗਭਗ ਕੀਤੇ ਗਏ ਹਨ ਬਾਉਂਡ। ਮਾਮਲਾ ਬਠਿੰਡਾ ਸ਼ਹਿਰ ਦੇ ਅੰਦਰ ਚੱਲਦੇ ਆਟੋ ਅਤੇ ਈ ਰਿਕਸ਼ਾ ਜੋ ਬਹੁਤ ਸਾਰੇ ਅਨਲੀਗਲ ਚੱਲ ਰਹੇ ਹਨ ਤੇ ਨਾਲ ਨਾਲ ਇਹਨਾਂ ਵੱਲੋਂ ਓਵਰਲੋਡ ਜਿਹੜੀ ਹੈ ਉਹ ਵੀ ਇਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਅਤੇ ਨਾਲ ਨਾਲ ਇਹਨਾਂ ਵੱਲੋਂ ਕਮਰਸ਼ੀਅਲ ਦੇ ਵਿੱਚ ਇਹਨਾਂ ਆਟੋ ਅਤੇ ਈ ਰਿਕਸ਼ਾ ਨੂੰ ਵਰਤਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਵੱਲੋਂ ਬਠਿੰਡਾ ਦੀ ਪੁਲਿਸ ਲਾਈਨ ਦੇ ਨੇੜੇ ਨਾਕਾ ਲਗਾ ਕੇ ਇਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਇਹਨਾਂ ਦੇ ਜਿੱਥੇ ਡਾਕੂਮੈਂਟ ਆਪਣਾ ਚੈੱਕ ਕੀਤੇ ਗਏ, ਉੱਥੇ ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਸਨ ਉਹਨਾਂ ਨੂੰ ਇਹਨਾਂ ਵੱਲੋਂ ਬਾਉਂਡ ਕੀਤਾ ਗਿਆ ਤੇ ਨਾਲ ਨਾਲ ਇਹਨਾਂ ਜਿਨ੍ਹਾਂ ਕੋਲ ਡਾਕੂਮੈਂਟ ਸਨ ਉਹਨਾਂ ਦੇ ਇਹਨਾਂ ਵੱਲੋਂ ਚਲਾਨ ਕੀ- ਆਪਣਾ ਕੀਤੇ ਗਏ। ਦੱਸਣਾ ਬਣਦਾ ਹੈ ਕਿ ਇੱਕ ਆਟੋ ਦੇ ਵਿੱਚ ਤਿੰਨ ਸਵਾਰੀ ਹੀ ਆਪਣਾ ਬੈਠ ਸਕਦੀ ਹੈ, ਲੇਕਿਨ ਆਟੋ ਵਾਲੇ ਪੰਦਰਾਂ ਪੰਦਰਾਂ ਸਵਾਰੀਆਂ ਲੈ ਕੇ ਤੁਰੇ ਫਿਰਦੇ ਹਨ, ਜਿਸ ਨੂੰ ਲੈ ਕੇ ਕਾਫੀ ਸਮੱਸਿਆ ਆ ਰਹੀ ਹੈ ਅਤੇ ਵੱਡੇ ਅ- ਆਪਣਾ ਹਾਦਸੇ ਦਾ ਕਿਤੇ ਨਾ ਕਿਤੇ ਖਤਰਾ ਜਿਹੜਾ ਉਹ ਹਮੇਸ਼ਾ ਬਣਿਆ ਰਹਿੰਦਾ ਹੈ, ਜਿਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਇਸ ਇਸ ਤਰ੍ਹਾਂ ਦੀ ਇਹਨਾਂ ਦੀ ਆਪਣਾ ਚਲਾਨ ਕੱਟੇ ਜਾ ਰਹੇ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਇੱਕ ਆਟੋ ਦੇ ਵਿੱਚ ਬਹੁਤ ਜ਼ਿਆਦਾ ਲੋਡ ਆ ਜਿਹੜਾ ਉਹ ਕੀਤਾ ਹੋਇਆ ਹੈ। ਇਸ ਨੂੰ ਕਮਰਸ਼ੀਅਲ ਤੌਰ ਤੇ ਵਰਤਿਆ ਜਾ ਰਿਹਾ ਹੈ ਤੇ ਇਸ ਨੂੰ ਅੱਜ ਇਹਨਾਂ ਵੱਲੋਂ ਬਾਉਂਡ ਕਰ ਦਿੱਤਾ ਗਿਆ। ਅਸੀਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਪੁਲਿਸ ਲਾਈਨ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਵੱਲੋਂ ਨਾਕਾ ਲਗਾ ਕੇ ਆਟੋ ਅਤੇ ਈ ਰਿਕਸ਼ਾ ਚਾਲਕਾਂ ਨੂੰ ਚੈੱਕ ਕੀਤਾ ਗਿਆ ਤੇ ਜਿਹੜੇ ਦੇ ਜਿਹੜੇ ਆਟੋ ਅਤੇ ਈ ਰਿਕਸ਼ਾ ਵੱਲੋਂ ਓਵਰਲੋਡ ਕੀਤਾ ਗਿਆ ਸੀ ਜਾਂ ਇਹਨਾਂ ਨੂੰ ਕਮਰਸ਼ੀਅਲ ਤੌਰ ਤੇ ਵਰਤਿਆ ਗਿਆ ਸੀ, ਇਹਨਾਂ ਦੇ ਇਹਨਾਂ ਵੱਲੋਂ ਚਲਾਨ ਕੱਟੇ ਗਏ ਤੇ ਕੁਝ ਇਹਨਾਂ ਵੱਲੋਂ ਬੌਂਡ ਕੀਤੇ ਗਏ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ?
ਅ, ਮੇਰਾ ਨਾਮ sub inspector Amrik Singh, incharge traffic Bathinda. ਅ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਦੇ ਹੁਕਮਾਂ ਅਨੁਸਾਰ ਸਾਡੀ ਡੇਲੀ ਦੀ ਕਾਰਵਾਈ ਚੱਲਦੀ ਰਹਿੰਦੀ ਹੈ ਆਟੋ ਰਿਕਸ਼ਾ ਦੀ ਚੈਕਿੰਗ ਤੇ। ਅੱਜ ਸਵੇਰੇ ਸਵੇਰੇ ਅਸੀਂ ਲਾਇਆ ਨਾਕਾ ਤੇ ਦੇਖ ਚੈੱਕ ਕੀਤੇ ਕਿ ਜਿਹੜੇ ਕਿ ਜ਼ਰੂਰਤ ਤੋਂ ਜ਼ਿਆਦਾ ਸਵਾਰੀਆਂ ਬਿਠਾਈਆਂ ਹੋਈਆਂ। ਕੁਝ ਆਟੋ ਰਿਕਸ਼ਾ ਵਾਲੇ ਜਿਵੇਂ ਕਮਰਸ਼ੀਅਲ 'ਚ ਯੂਜ਼ ਕਰ ਰਹੇ ਹੈਗੇ, ਇਸ ਸਵਾਰੀਆਂ ਦੀ ਥਾਂ ਤੇ ਕੋਈ ਮਾਲ ਲੋਡ ਕਰ ਰਿਹਾ, ਕੋਈ ਗੰਨੇ ਲੋਡ ਕਰ ਰਿਹਾ, ਕੋਈ ਸਬਜ਼ੀ ਲੈ ਕੇ ਜਾ ਰਿਹਾ, ਉਹਨਾਂ ਨੂੰ ਅ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ।
ਹੁਣ ਜਿਵੇਂ ਜਾਂ ਮੋਟਰਸਾਈਕਲ ਵਾਲੇ ਜਗਾੜੂ ਰੇਹੜੀਆਂ ਚੱਲ ਗਏ, ਉਹ ਵੀ ਵੀਹ ਵੀਹ ਫੁੱਟ ਦੇ ਸਰੀਏ ਜਾਂ ਗਾਡਰ ਲੱਦੀ ਫਿਰਦੇ ਹੈਗੇ, ਉਹਨਾਂ ਨੂੰ ਕੀ ਕਹਿਣਾ?
ਆ ਦੇਖੋ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹਾਂਗੇ ਤੇ ਸਾਡੇ ਦਫ਼ਤਰ ਆ ਕੇ ਦੇਖੋ ਤੁਸੀਂ, ਗੱਡੀਆਂ ਖੜ੍ਹੀਆਂ, ਉਹ ਵੀ ਇੰਪਾਊਂਡ ਕੀਤੇ ਹੋਏ ਆ। ਜਿਨ੍ਹਾਂ ਦੇ ਜ਼ਰੂਰਤ ਹੈ ਚਲਾਨ ਕੱਟਣ ਦੇ, ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ। ਜੇ ਕੋਈ ਉਹਨਾਂ ਕੋਲ ਡਾਕੂਮੈਂਟ ਹੈ ਨਹੀਂ ਤਾਂ ਉਹਨਾਂ ਨੂੰ ਇੰਪਾਊਂਡ ਕੀਤਾ ਜਾ ਰਿਹਾ।
ਇਹ ਕਾਰਵਾਈ ਲਗਾਤਾਰ ਚੱਲੂਗੀ ਕਿ ਅੱਜ?
ਇਹ ਕੰਟੀਨਿਊ ਜਾਰੀ ਹੈ ਜੀ ਸਾਡੀ ਜੀ।
ਅੱਜ ਤੱਕ ਕਿੰਨੇ ਕੁ ਚਲਾਨ ਕੀਤੇ ਗਏ?
ਹਾਂ, ਦੇਖੋ, ਇਹਨਾਂ ਦੇ ਆਟੋ ਰਿਕਸ਼ਿਆਂ ਦੇ ਤਾਂ ਕੋਈ ਹੁਣ ਕਹਿ ਨਹੀਂ ਸਕਦੇ, ਗਿਣਤੀ ਕੋਈ ਨਹੀਂ ਰਹੀ। ਕਰੀਬ ਐਂ ਕਰੋ ਪੰਜਾਹ ਤੋਂ ਪਚੱਤਰ ਦੇ ਕਰੀਬ ਅਸੀਂ ਜਿਹੜੇ ਬੰਦ ਕਰ ਚੁੱਕੇ ਹਾਂ।
ਅੱਜ ਕਿੰਨੇ ਕੁ ਬੰਦ ਕੀਤੇ ਗਏ?
ਆਹ ਹਾਲੇ ਤਾਂ ਚੱਲ ਰਿਹਾ, ਸਵੇਰੇ ਸਵੇਰੇ ਹੀ ਹਾਲੇ ਤਾਂ ਸਟਾਰਟਿੰਗ ਕੀਤਾ ਹੈ, ਸਾਨੂੰ ਸ਼ਾਮ ਤੱਕ ਤੁਹਾਨੂੰ ਟੋਟਲ ਗਿਣਤੀ ਦੇ ਦਾਂਗੇ।